ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਸੁੱਖ ਆਈ ਅੱਜ ਮਹੀਨੇ ਪਿੱਛੋਂ, ਡੇਢ ਮਹੀਨੇ ਪਿੱਛੋਂ, ਡੇਢ ਮਹੀਨੇ ਪਿੱਛੋਂ ਆਈ ਆ ਤੇ ਭੈਣ ਜੀ ਅਜੇ ਵੀ ਘੁੰਡ ਕੱਢ ਕੇ ਬੈਠੀ ਆ।
ਅੱਜ ਕਿੰਨੀ ਤਰੀਕ ਆ?
ਅੱਜ 5।
ਹਾਂ, ਡੇਢ ਮਹੀਨੇ।
ਡੇਢ ਮਹੀਨੇ ਪਿੱਛੋਂ ਆਈ ਆ ਸੁੱਖ ਨਾਲ, ਤੇ ਅਜੇ ਵੀ ਘੁੰਡ ਕੱਢ ਕੇ ਬੈਠੀ ਆ। ਹੁਣ ਅਸੀਂ ਘੁੰਡ ਚੁਕਾਈ ਤੇ ਤੇਰੀ ਕਰਨ ਨਹੀਂ ਲੱਗੇ। ਹੈਂ?
ਨਹੀਂ, ਪੈਸੇ ਦੋ ਮੈਨੂੰ।
ਪੈਸੇ ਤੈਨੂੰ ਦਿੰਨੇ, ਪਹਿਲਾਂ ਸਤਿ ਸ੍ਰੀ ਅਕਾਲ ਤੇ ਬੁਲਾ ਲਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਹੋ, ਨਾਲੇ ਸਾਰੇ ਭੈਣ ਭਰਾ ਆਂਦੇ ਵੀ ਸੁੱਖ ਕਿਉਂ ਨਹੀਂ ਆਉਂਦੀ, ਹਾਏ।
ਮੰਗਣੀ ਚਾਹੀਦੀ ਆ ਕਿ ਨਹੀਂ?
ਕਾਹਦੀ ਅੰਕਲ ਜੀ?
ਜਿਹੜੀ ਡੇਢ ਮਹੀਨੇ ਪਿੱਛੋਂ ਆਈ ਆ, ਵੀ ਚਲ ਮਾਫੀ, ਸੌਰੀ।
ਨਹੀਂ ਨਹੀਂ, ਦੱਸਿਆ ਹੀ ਸਾਰਿਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਾਲਕ ਤੁਹਾਨੂੰ ਚੜ੍ਹਦੀ ਕਲਾ ਤੰਦਰੁਸਤੀ ਬਖਸ਼ੇ, ਤੁਸੀਂ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੋ। ਤੇ ਸੁੱਖ ਹੁਣ ਮਾਫੀ ਮੰਗੇ।
ਅੰਕਲ, ਦੱਸ ਕੇ ਗਈ ਮਾਫੀ ਕਾਹਦੀ, ਇੰਨਾ ਤੇ ਬਣਦਾ ਟੀਮ ਮੈਂਬਰ।
ਡੇਢ ਮਹੀਨਾ ਵੀ ਕੋਈ ਬਣਦਾ ਤਾਂ ਮੈਂ ਆਪਣੇ ਭੈਣ ਭਰਾ ਨੂੰ ਪੁੱਛਣ ਲੱਗਾ ਵੀ ਡੇਢ ਮਹੀਨੇ ਦੀ ਵੀ ਕੋਈ ਛੁੱਟੀ ਹੁੰਦੀ ਹੈ?
ਦੋ ਵਿਆਹ ਸੀ।
ਤੇ ਦੋ ਵਿਆਹ ਤੇ ਡੇਢ ਮਹੀਨਾ ਲੱਗ ਗਿਆ, ਦੋ
ਨਹੀਂ, ਜੇ ਨੌਕਰੀ ਕਰਦੀ ਤੇ ਫਿਰ ਡੇਢ ਮਹੀਨੇ ਦੀ ਛੁੱਟੀ ਮਿਲ ਜਾਣੀ ਸੀ।
ਮਿਲ ਜਾਂਦੀ ਹੈ।
ਨਹੀਂ ਵੀ ਮਿਲਦੀ ਆ।
ਦੱਸ।
ਮਿਲ ਜਾਂਦੀ ਹੈ।
ਉਹ ਗੱਲ ਕਿਸ ਤਰ੍ਹਾਂ ਮਿਲ ਜਾਂਦੀ ਹੈ?
ਉਹਨਾਂ ਨੇ।
ਨਹੀਂ ਮਿਲਦੀ ਨਾ।
ਨਹੀਂ ਮਿਲ ਜਾਂਦੀ।
ਨਹੀਂ, ਡੇਢ ਮਹੀਨੇ ਦੀ ਛੁੱਟੀ ਕੋਈ ਵਿਆਹ ਵੇਖਣ ਨੂੰ, ਦੋ ਵਿਆਹ ਹੋਣ, ਪੰਜ 10 ਵਿਆਹ ਹੋਣ ਤੇ ਡੇਢ ਮਹੀਨੇ ਤੋਂ ਪਹਿਲਾਂ ਪਹਿਲਾਂ ਮੁੱਕ ਜਾਂਦੇ ਆ।
ਇਹਨੂੰ ਨੌਕਰੀ ਕੋਈ ਸਮਝਦਾ ਹੀ ਨਹੀਂ। ਠੀਕ ਹੀ ਨਹੀਂ ਗੱਲ?
ਆਹੋ, ਇਹ ਤੇ ਗੱਲ ਹੈ।
ਛੁੱਟੀ ਮਿਲਦੀ ਸਿਰਫ ਸ਼ਗਨ ਤੇ ਬਰਾਤ।
ਹਾਂ, ਇਹਨੂੰ ਮੈਂ ਕਿਹਾ ਸੀ ਇਹਦਾ 22 ਤਰੀਕ ਨੂੰ, 16 ਤਰੀਕ ਨੂੰ ਪਹਿਲਾਂ ਹੀ ਆਉਣ ਨੂੰ ਹਟ ਗਈ, 16 ਤਰੀਕ ਤੋਂ।
ਅੱਛਾ।
ਕਿਹੜੀ 16 ਤੋਂ ਹਟੀ?
ਪਿਛਲੀ।
16, ਪਿਛਲੀ 16 ਤੋਂ।
ਹਾਂ, ਪਿਛਲੀ 16 ਤੋਂ ਹਟੀ ਆ।
ਪਿਛਲੀ 16 ਤੋਂ ਤੇ ਵਿਆਹ ਵੀ
ਦੀਦੀ, 16 ਤਰੀਕ ਨੂੰ ਇਹਨੂੰ ਮੇਰਾ ਫੋਨ
16 ਤਰੀਕ ਨੂੰ ਆਖਿਆ ਮੈਂ 16 ਤੱਕ ਵਿਆਹ ਵਾ ਬਸ।
ਹਾਂ, ਨਹੀਂ ਤੇ ਇਹ 16 ਤੱਕ, ਮੈਂ ਕਿਹਾ ਤੇ ਮਹੀਨਾ ਲੰਘ ਜਾਣਾ। ਕਹਿੰਦੀ ਨਹੀਂ ਦੀਦੀ, ਮੈਂ ਵਿੱਚ ਵਿੱਚ ਆ ਜਾਊਂਗੀ।
ਸੁੱਖ, ਇੱਧਰ ਨੂੰ ਮੂੰਹ ਕਰ।
ਕਿੱਥੇ ਪ੍ਰੋਗਰਾਮ ਕੋਈ ਹੁਣ?
ਆਈ ਕਦੀ ਕਦਾਈ।
ਆਈ ਹੀ।
ਨਹੀਂ, ਹੁਣ ਗੱਲ ਦੱਸ, ਕਿੱਥੇ ਪ੍ਰੋਗਰਾਮ?
ਅੰਕਲ, ਹੁਣ ਸਾਡੇ ਪਿੰਡ ਮੇਲਾ।
ਮੇਲਾ ਕਿੰਨੀ ਤਰੀਕ ਨੂੰ ਆ?
ਉਹ ਮੇਲਾ ਤਾਂ ਸਾਰਿਆਂ ਨੇ ਵੇਖਣਾ ਤੇਰੇ ਪਿੰਡ ਵਾਲਾ ਤੇ।
ਆਉਣਾ ਵਾ ਤੁਸੀਂ।
ਲੈ, ਅਸੀਂ ਆਪ ਕਿਹਾ ਵੇਖਣਾ।
ਅਸੀਂ ਖੁਦ ਆਉਣਾ ਹੈਗਾ, ਕਿੰਨੀ ਨੂੰ ਆ?
16 17 ਨੂੰ ਕਿ 18, 16 17 ਨੂੰ ਕਿਹੜਾ ਜਾਣਾ ਵਾ?
ਜਿਹੜਾ 16 ਵਾਲਾ ਆਂਕੜਾ, ਇਹ ਕੰਮ ਖਰਾਬ ਕਰਨ ਡਿਆ ਵਾ।
16 ਨੂੰ ਵੀ ਨਹੀਂ ਜਾਣਾ ਮੈਂ, 17 ਨੂੰ ਵੀ ਨਹੀਂ ਜਾਣਾ।
16 ਨੂੰ ਹਟੀ। ਕਿਹੜੇ ਮਹੀਨੇ ਹਟੀ ਸੀ ਇਹ? ਦਸੰਬਰ।
16 17 ਨੂੰ ਜਾਣਾ ਤੇ 16 17 ਨੂੰ ਸੱਦਣ ਡਈ ਵੇਖੋ।
ਹਾਂ।
ਤੂੰ ਨਹੀਂ ਮੇਲੇ ਜਾਣਾ ਤੇ ਅਸੀਂ ਕਰਨਾ ਉੱਥੇ।
ਨਹੀਂ, 18 ਨੂੰ ਆਇਓ ਕਿ 18 ਨੂੰ ਮੈਂ ਜਾਣਾ? 18 ਨੂੰ ਮੇਲਾ ਇੱਕ ਹਿਸਾਬ ਦਾ।
ਇੱਧਰ ਘੁੰਡ ਕੱਢਿਆ, ਜਿੱਧਰ ਵਲੋਗ ਬਣ ਡਿਆ ਉਧਰ ਘੁੰਡ ਕੱਢਿਆ ਵਾ।
ਨਹੀਂ, ਮੁੜ ਕੇ ਜਾਣਾ ਵਾ ਉੱਥੇ ਕਾਗਜ਼ ਚੁਗਣ 18 ਨੂੰ ਅਸੀਂ।
ਨਹੀਂ, 18 ਨੂੰ ਬੁੱਢੀਆਂ ਦਾ ਹੁੰਦਾ ਵਾ।
ਤੇ ਬੰਦੇ ਨੂੰ ਬੰਦੇ ਕੀ ਕਹਿੰਦੇ ਆ?
ਬੰਦੇ ਨਾਲ ਚੱਲ ਜਾਂਦੇ ਵਿਚਾਰੇ, ਜਿੱਦਾਂ ਮੈਂ ਵੀ ਆਈ, ਮੇਰੇ ਨਾਲ ਸਾਬੀ ਨੇ ਜਾਣਾ। ਤੁਸੀਂ ਆਂਟੀ ਨੇ ਆਉਣਾ ਤੁਹਾਡੇ ਨਾਲ।
ਅਜੇ ਤਰ੍ਹਾਂ ਉਹ ਵਿਆਹੀ ਮਰਨਾ।
ਹਾਂ।
ਤੇ ਚੂੜੇ ਵਾਲੀਆਂ ਤਾਂ ਨਹੀਂ ਮੰਗਦੇ ਕਦੇ ਵੀ ਚੂੜੇ ਵਾਲੀਆਂ ਹੀ ਆਉਣ, ਦੂਜੀਆਂ ਨਾ ਆਉਣ।
ਨਹੀਂ ਨਹੀਂ, ਜਿੱਦਾਂ ਬਲਜੀਤ ਦੀਦੀ ਨੇ ਜਾਣਾ, ਦੀਦੀ ਵੀਰ ਨਾਲ ਵਿਆਹੀ, ਵੀਰ ਵੀਰ ਨੇ ਨਾਲ ਜਾਣਾ।
ਅੱਛਾ, ਮੱਥਾ
ਨਹੀਂ ਪਤਾ ਲੱਗਣਾ ਵੀ ਮੈਂ ਕਿਹਦੇ ਨਾਲ ਵਿਆਹੀ, ਚੂੜਾ ਪਾ ਕੇ ਜਾਣਾ ਪੈਣਾ ਵਾ।
ਬੰਦਾ ਗੱਲ ਕਰਦੇ ਵੀ ਕੱਲਾ ਨਹੀਂ ਜਾ ਸਕਦਾ।
ਜਿਹਦਾ ਵਿਆਹ ਨਹੀਂ ਹੋਇਆ ਤੇ ਉਹ ਕੀ
ਉਹ ਨਹੀਂ ਜਾਣਾ, ਉਹਨੂੰ 16 17।
ਉਹ 16 17 ਨੂੰ ਵੇਖੇ, ਉਹ 16 17 ਨੂੰ ਵੇਖੇ ਭਾਂਬੜੀ ਦਾ ਮੇਲਾ।
ਅੱਛਾ, ਜਿਹਦਾ ਵਿਆਹ ਨਹੀਂ ਹੋਇਆ ਉਹ 16
16 17 ਨੂੰ ਕਬੱਡੀ ਵੇਖੇ, ਗਾਉਣ
ਜਿਹੜੇ ਛੜੇ ਛੁੜੇ ਆ।
ਉਹ 16 17 ਦੇ ਆ ਤੇ ਜਿਹੜੇ ਵਿਆਹੇ ਉਹ 18 ਨੂੰ ਆਉਣ।
18 ਨੂੰ ਆਉਣ।
ਪਰ ਆਉਣ ਜੋੜੀ ਨਾਲ, ਜੇ ਕੱਲਾ ਕਿਤੇ ਦੇਖ ਪਏ ਤੇ ਪੁਲਿਸ ਨੇ ਬਹੁਤ ਛਿੱਤਰ ਸਹੀ ਗੱਲ ਆ।
ਹਾਂ, ਸਹੀ ਗੱਲ ਹੈ। ਫਿਰ ਨਹੀਂ ਵੜਨ ਦੇਣਾ।
ਉਹ ਤੇ ਵਿਚਾਰਾ ਪਛਤਾਉਂਦਾ ਹੋਣਾ ਵੀ ਹਾਏ, ਮੇਰੇ ਕਦੋਂ ਜੋੜੀ ਬਣੀ ਤੇ ਮੈਂ ਕਦੋਂ ਮੇਲਾ ਵੇਖੂੰਗਾ।
ਹੁਣ ਨਹੀਂ, ਪਿਛਲੇ ਸਾਲ ਨਹੀਂ ਗੁੱਸੇ ਹੋਏ, ਅੱਗੇ ਨਹੀਂ ਮੁੰਡੇ ਵੜਨ ਦਿੰਦੇ ਹੁੰਦੇ ਪਹਿਲਾਂ ਪਹਿਲਾਂ ਗੁੱਸੇ ਹੁੰਦੇ ਹੁੰਦੇ। ਹੁਣ ਵੇਖੀ ਜਾਂਦੇ, ਹੁਣ ਜਾਈ ਜਾਂਦੇ ਮੁੰਡੇ ਵੀ।
ਅੱਛਾ।
ਹਾਂ।
ਨਹੀਂ, ਏਦਾਂ ਕਿਉਂ ਸੀਗਾ?
16 17 ਚ ਬੰਦਿਆਂ ਦਾ ਹੈਗਾ, 18 ਨੂੰ ਬੁੱਢੀਆਂ ਤੇ ਬੁੱਢੀਆਂ ਦੁਕਾਨਾਂ ਹੀ ਲੱਗੀਆਂ ਹੁੰਦੀਆਂ, ਦੁਕਾਨਾਂ ਤੋਂ ਖਰੀਦਦਾਰੀ, ਲੰਗਰ
ਬੁੜੀਆਂ ਦੇ ਜਦੋਂ ਵੇਖ ਲਓ ਦੁਕਾਨਾਂ ਤੇ ਹੀ ਹੁੰਦੀਆਂ।
ਪੱਕਾ ਹੀ ਪੱਕਾ 16 17 ਹੁੰਦਾ ਵਾ ਪੱਕਾ ਹੀ।
ਖਾ ਲਿਓ।
ਪੱਕਾ 16 17 ਨਾਥਾਂ ਦਾ ਵਾ ਨਾ।
ਸੋਣ ਪੱਕਾ ਹੀ ਹਰ ਨਾਥਾਂ ਦਾ ਮੇਲਾ ਨਾ ਸਾਡੇ ਪਿੰਡ।
ਹਰ ਮਾਰਚ ਮਹੀਨੇ ਦੀ 16 17 ਤਰੀਕ ਦਾ ਹੀ।
ਹਰ ਮਾਰਚ ਮਹੀਨੇ 16, 17 ਤੇ 18।
ਬਾਕੀ ਇਹ ਵੀ ਜਿਹੜਾ ਬੰਦਾ ਤੇ ਕੋਈ ਕੋਈ ਚੀਜ਼ ਖਰੀਦਦਾ ਨਹੀਂ, ਬੁੜੀਆਂ ਨੇ ਦੁਕਾਨਾਂ ਭਰੀਆਂ ਹੁੰਦੀਆਂ।
ਬੁੜੀਆਂ ਨੇ ਉਹ ਖਰੀਦਣੇ ਕਾਂਟੇ ਕੂੰਟੇ ਜੇ, ਕਾਂਟੇ, ਸਕੁੰਤਲਾ ਤੇ ਚੂੜੀਆਂ।
ਭਰੀਆਂ ਹੁੰਦੀਆਂ। ਹਾਂ।
ਭਾਵੇਂ ਜਿੰਨੇ ਮਰਜ਼ੀ ਘਰ ਹੋਣ ਨਾ ਪਏ, ਦੁਕਾਨਾਂ ਦੇ ਜਿਹੜੇ ਲਿਸ਼ਕਦੇ ਉਹ ਵੱਖਰੇ।
ਰੱਜ ਜਿਹਾ ਨਹੀਂ ਆਉਂਦਾ। ਕਿਉਂ ਐ ਮੈਨੂੰ ਵਿਆਹ ਤੇ ਫੀਲ ਹੋਇਆ ਕਿ ਮੇਰੇ ਕੋਲ ਆ ਹੈ ਹੀ ਨਹੀਂ ਪਾਉਣ ਪਾਉਣ ਨੂੰ।
ਕਿਉਂ, ਜਲਸੇ ਚੋਂ ਆਪਾਂ ਕਿੰਨੇ ਖਰੀਦੇ ਸੀ?
ਆਹੋ, ਮੈਂ ਬੜੇ ਪਾਏ ਉਹ ਚਿੱਟੇ ਜਿਹੇ ਦੀਦੀ।
ਸੱਤ ਸੱਤ ਅੱਠ ਅੱਠ ਜੋੜੇ ਖਰੀਦੇ।
ਅਜੇ ਆਂਦੀ ਵਿਆਹ 'ਚ ਮੈਨੂੰ ਫੀਲ ਹੋਇਆ ਵੀ ਮੇਰੇ ਕੋਲ ਹੈ ਹੀ ਨਹੀਂ ਕੱਖ ਵੀ ਪਾਉਣ।
ਉਹ ਨਹੀਂ ਨਾ ਪਾ ਸਕਦੀ।
ਅੱਠ ਜੋੜੇ ਇਹਨੇ ਖਰੀਦੇ, ਅੱਠ ਜੋੜੇ ਮੈਂ ਖਰੀਦੇ।
ਉਹ ਤੇ ਏਦਾਂ ਪਾਉਣ ਨੂੰ ਰੈਗੂਲਰ ਵਿਆਹ ਵਾਸਤੇ ਤੇ ਵੱਡੇ ਵੱਡੇ ਝੱਲ ਝੁੱਲ ਚਾਹੀਦੇ ਨੇ।
ਵਾਹਿਗੁਰੂ।
ਪਰ ਆਂਟੀ ਮੈਂ ਵੰਡ ਵੁੰਡ ਛੜੇ ਆ।
ਠੀਕ ਠੀਕ ਆ। ਚੰਗਾ ਆ ਕਿ ਚਲੋ।
ਨਹੀਂ, ਦਾਨ ਪੁੰਨ ਵੀ ਕਰਨਾ ਵੀ ਚੰਗਾ ਵਾ।
ਹੂੰ, ਜਿੱਦਣ ਮੈਂ ਆਹ
ਜਿੱਦਣ ਨਹੀਂ, ਜਿੱਦਣ ਜਲਸਾ ਆਇਆ ਉਦਣ ਫੇਰ ਮੈਂ ਕੋਈ ਖਰੀਦ ਲੈਣੀ ਆ।
ਨਹੀਂ ਤੇ ਸਾਡੇ ਪਿੰਡ ਵਾਲੇ ਮੇਲੇ ਤੋਂ ਖਰੀਦਣੇ
ਕਾਦੀਆਂ ਜਿਹੜਾ ਜਲਸਾ ਹੁੰਦਾ ਕਾਦੀਆਂ।
ਉਹ ਉੱਥੇ ਤੀਆਂ ਤੀਆਂ ਦਾ ਨਹੀਂ ਨਾ ਮਿਲਣੇ।
ਹੈਗੇ ਵਾਧੂ।
ਤੀਹਾਂ ਦਹਾਂ ਵਾਲੀ ਸੇਲ, 20 ਵਾਲੀ ਸੇਲ, 30 ਵਾਲੀ ਸੇਲ।
ਨਹੀਂ, ਕਾਦੀਆਂ ਜਲਸੇ ਵੀ ਖਰੀਦੇ ਸੀ।
ਵਾਧੂ। 100 ਦੇ ਚਾਰ ਭਾਂਡੇ ਵੀ ਮਿਲਣੇ ਉੱਥੇ, ਆ ਜਿਓ।
ਕਿੰਨੇ?
100 ਦੇ ਚਾਰ ਭਾਂਡੇ।
ਮੈਂ ਐ ਦੀਦੀ, ਮੈਂ ਬੜੇ ਸੋਹਣੇ ਸਰਾਣੇ ਲਿਆਂਦੇ।
ਉੱਥੇ ਵੀ ਆਉਂਦੇ ਦੀਦੀ।
ਬੜੇ ਸੋਹਣੇ ਕਢਾਈਆਂ ਵਾਲੇ, ਉੱਪਰ ਫਰੇਲਾਂ ਵਗੈਰਾ ਲੱਗੀਆਂ ਤੇ 300 ਦੇ ਛੇ ਸਰਾਣੇ ਬੜੇ ਵਧੀਆ ਪੈ ਗਏ ਉਹ ਵੀ।
ਉੱਥੇ ਵੀ ਹੈਗੇ ਜੀ।
ਆਹਾਂ।
ਭਾਵੇਂ
ਆਂਦੀ 100 ਦੇ ਚਾਰ ਭਾਂਡੇ ਮਿਲਣੇ ਉੱਥੇ, ਆ ਜਿਓ ਲੈ ਜਿਓ। ਉਹ ਪਲਾਸਟਿਕ ਦੇ ਹੋਣੇ, ਚਾਰ ਚੀਜ਼ਾਂ ਜਿਹੜੀਆਂ ਮਰਜ਼ੀ ਲੈ ਲਓ।
ਤੇ ਦੂਜੇ ਵੀ ਹੈਗੇ 150 ਦੇ ਦੋ।
150 ਦੇ ਦੋ ਤੁਹਾਡੇ ਪਿੰਡ ਵੀ ਮਿਲ ਜਾਂਦੇ ਆ।
150 ਦੇ ਦੋ ਹੈਗੇ ਨਾ, ਪਹਿਲਾਂ ਵਧੀਆ ਹੁੰਦੇ ਸੀ, ਹੁਣ ਬਹੁਤ ਮਾੜੇ ਆ।
ਹਾਂ।
ਸਟੀਲ ਮਾੜੀ ਆ ਨਾ।
ਸਟੀਲ ਬਹੁਤੀ ਕਾਗਜ਼ ਵਰਗੀ।
ਆਂਟੀ, ਮੈਂ ਉਹ ਇਹ ਮੈਂ ਇੱਕ ਡੱਬਾ ਲਿਆਂਦਾ ਸੀ
ਸਰਾਣਿਆਂ ਦੇ ਚਾਟ ਵੀ ਫੁੱਲ ਫੁੱਲ ਵੀ ਬੜੇ ਆਉਂਦੇ ਜੇ।
ਹੂੰ
ਸਟੀਲ ਦਾ, ਉਹ ਯਾਰ ਵਧੀਆ ਨਿਕਲਿਆ, ਉਹ ਚ ਮੈਂ ਆਟਾ ਰੱਖਦੀ ਆ। ਇੱਕ ਕੜਾਹੀ ਲਿਆਂਦੀ, ਉਹ ਤੇ ਨਿਰਾ ਲੋਹਾ ਨਿਕਲੀ ਜਾਂਦਾ ਵਿੱਚੋਂ, ਉਹ ਤੇ ਮੈਂ ਕਿਸੇ ਨੂੰ ਦੇ ਦੇਣੀ ਆ, ਉਹਨੂੰ ਮੈਨੂੰ ਚੰਗੀ ਲੱਗਦੀ।
ਹੂੰ ਹੂੰ।
ਦੂਜੀ ਗੱਲ ਹੋਰ ਆ ਨਾ, ਇਹ ਪਾੜਦੀ ਬੜੀ ਛੇਤੀ ਸਟੀਲ ਜਿਹੜੀ ਆ, ਵੇਖ ਲਓ ਜੇ ਗਲਾਸ ਲੈ ਲਓ, ਜੋ ਮਰਜ਼ੀ, ਉਹਨਾਂ ਦੇ ਕੰਡੇ ਪਾੜ ਜਾਣੇ ਆ।
ਪਾੜ ਜਾਂਦੇ।
ਹਾਂਜੀ, ਸਹੀ ਗੱਲ।
ਹਾਂ, ਕੋਈ ਗੜਵੀ ਲੈ ਲਓ ਤਾਂ ਗੜਵੀ ਪਾੜ ਜਾਂਦੀ ਆ, ਕੌਲੀ ਲੈ ਲਓ ਤਾਂ ਪਾੜ।
ਕੰਡਿਆਂ ਤੋਂ ਪਾ ਹੁੰਦੇ ਆ।
ਨਹੀਂ, ਮੈਂ ਇੱਕ ਗੜਵੀ ਆਂਟੀ ਬੜੇ ਚਿਰ ਦੀ ਲਈ, 4-5 ਸਾਲ ਹੋ ਗਏ, ਬੜੀ ਵਧੀਆ ਰਹੀ ਉਹ। ਕਈ ਕਈ ਵਧੀਆ
ਉਦੋਂ ਸਟੀਲ ਚੰਗੀ ਸੀ।
ਜਿਹੜੇ ਤਸਲੇ ਤੁਸਲੇ ਜੇ ਨਾ ਫਰਾਈ ਪਿੰਨ ਜੇ, ਉਹ ਸੜ ਜਾਂਦੇ ਅੱਗ ਤੇ ਰੱਖਿਆ ਉਸੇ ਵੇਲੇ, ਉਹ ਨਹੀਂ ਮਾਂਜੇ ਜਾਂਦੇ।
ਉਹ ਹਲਕੇ ਹੁੰਦੇ ਉਹਨਾਂ ਤੇ ਥੱਲਾ ਬਹੁਤ ਮਾੜਾ ਹੁੰਦਾ ਤਸਲਿਆਂ ਜਿਹਾਂ ਦਾ।
ਹੂੰ ਹੂੰ। ਜਿੱਦਾਂ ਕੋਈ ਚੀਜ਼ ਫਰਿੱਜ 'ਚ ਰੱਖਣ ਵਾਲੀ ਇਦਾਂ ਦੀ ਹੋਵੇ ਤੇ ਉਹਦਾ ਸਹੀ ਚੱਲਦਾ ਕੰਮ।
ਉਹ ਸਹੀ ਹੈ, ਮੇਰੀ ਗੜਵੀ ਵਧੀਆ ਨਿਕਲੀ।
ਹੂੰ
ਗੱਲ ਕਰੀ ਵੀ ਉਹ ਭਾਂਡਾ ਤਾਂ ਬਚਣਾ, ਉਹਨੂੰ ਅੱਗ ਤੇ ਨਾ ਰੱਖੋ, ਫੇਰ ਭਾਂਡਾ ਬਚਣਾ ਜੀ।
ਹੂੰ।
ਸਹੀ ਗੱਲ। ਇਹ ਕਹਿੰਦੇ ਆ ਮਾਰ ਸਟੀਲ ਇਕੱਠੀ ਕੀਤੀ ਤੇ ਹੁਣ ਸਟੀਲ ਵੱਲੋਂ ਆਂਦੇ ਇਹ ਨਾ ਵਰਤੋ।
ਸਟੀਲ ਦਾ ਭਾਂਡਾ ਤੇ ਨਹੀਂ ਵਧੀਆ ਹੈਗਾ।
ਨਹੀਂ ਨਹੀਂ, ਉਹੀ ਉਹ।
ਇਹ ਪਿੱਤਲ ਪੁੱਤਲ ਜਿਹੜਾ ਨਾ, ਉਹ ਵੀ ਵਧੀਆ ਦੱਸਦੇ ਤੁਸੀਂ।
ਸਟੀਲ ਉਹਦਾ ਆਂਟੀ ਉਹਦਾ ਨਹੀਂ, ਸਾਨੂੰ ਉਹਦਾ ਕਮੈਂਟ ਆਉਂਦੇ ਹੁੰਦੇ ਆ।
ਕਹਿਆ ਪਿੱਤਲ ਉਤਰਾ ਸਭ ਤੋਂ ਪਹਿਲਾਂ ਕਲੀ ਕਰਾਉਂਦੇ ਹੁੰਦੇ ਸੀ ਪਿੱਤਲ ਨੂੰ। ਹੂੰ
ਅਸੀਂ ਸਿਲਵਰ ਦੇ ਪਤੀਲੇ 'ਚ ਚਾਹ ਧਰੀ ਦੀ ਸੀ, ਮਤਲਬ ਕਿ ਫਰਾਈ ਪੈਨ ਹੀ ਸਿਲਵਰ ਦਾ ਸੀ। ਕਮੈਂਟ ਆ ਜਾਣਾ ਵੀ ਤੁਹਾਡੇ ਕੋਲ ਸਟੀਲ ਦਾ ਹੈ ਨਹੀਂ ਆ। ਹੈਗਾ ਵਾ ਸਟੀਲ ਦਾ, ਪਰ ਜੋ ਸਿਲਵਰ ਦਾ ਪਤੀਲਾ ਨਾ ਸਿਲਵਰ ਦਾ ਹੀ ਆ। ਸਟੀਲ ਦੇ ਭਾਂਡੇ ਲੋਕੀ ਨਹੀਂ ਵੀ ਵਰਤਦੇ ਹੈਗੇ ਆ, ਪਰ ਚੰਗੇ ਨਹੀਂ ਆਏ।
ਹਾਂ।
ਹੁਣ ਕਹੇ ਹੁਣ ਮੈਂ ਇੱਕ ਚੇਚੀ ਗੜਵੀ ਲਿਆਂਦੀ ਆ ਪਿੱਤਲ ਦੀ ਤੇ ਮਨਪ੍ਰੀਤ ਹੁਣਾਂ ਨੂੰ ਵੀ ਉਹ ਲਿਆ ਕੇ ਦਿੱਤੀ ਆ ਵੀ ਉਹਨਾਂ 'ਚ ਪਾਣੀ ਪੂਣੀ ਪੀਓ, ਉਹਦੇ 'ਚ ਚੰਗਾ ਹੁੰਦਾ ਪਾਣੀ ਪੀਣਾ।
ਹੂੰ। ਆਹੋ, ਹੋਈ ਚਮਕਣੀ ਜਿਹੀ। ਹੂੰ।
ਪਰ ਉਹ 'ਚ ਸਵਾਦ ਆਂਟੀ ਬਦਲ ਜਾਂਦਾ ਹੀ ਉਹ।
ਬਦਲ ਜਾਂਦਾ।
ਯਾਰ ਪਿੱਤਲ ਦੇ ਭਾਂਡੇ ਲੋਕੀ ਕਹਿਆਂ ਦੇ ਭਾਂਡੇ ਪਿੱਛੇ ਵਰਤਦੇ ਸੀ ਤੇ ਦੁਨੀਆ ਕਿੰਨੀ ਸੌਖੀ ਸੀ, ਕਲੀ ਕਰਾਉਂਦੇ ਹੁੰਦੇ ਸੀ।
ਹਾਂ।
ਤੇ ਸਵਾਹ ਨਾਲ ਮਾਂਜਣੇ। ਹੁਣ ਜਿਹੜਾ ਸਾਬਣ ਉਹ ਵੀ ਕੈਮੀਕਲ ਹੀ ਆ।
ਮੈਂ ਕਿਹਾ ਆਂਟੀ ਵੇਖ ਲਓ, ਉਹਨਾਂ ਦੇ ਬੁੱਢਿਆਂ ਦੇ ਕਿਉਂ ਨਹੀਂ ਬੀਪੀ ਵੱਧਦੇ ਹੁੰਦੇ? ਠੰਡੀਆਂ ਚੀਜ਼ਾਂ ਵੀ ਜਿੱਦਾਂ ਹੁਣ ਸਿਆਲ 'ਚ ਮਾਵਾਂ ਦੀ ਦਾਲ ਚੁੱਲ੍ਹੇ ਤੇ ਰਿੱਝਣੀ, ਠੰਡੀ ਹੁੰਦੀ ਇੱਕ ਹਿਸਾਬ ਦੀ, ਤੇ ਉਹ ਖਾਈ ਜਾਣਾ।
ਤੌੜੀਆਂ 'ਚ ਭੜੋਲੀਆਂ 'ਚ ਪਾ ਪਾ ਕੇ ਅੱਗ ਤੇ ਤੌੜੀਆਂ 'ਚ ਧਰਨੇ।
ਤੇ ਅੱਜ ਕੱਲ ਦੇ ਮਾਂਹ ਦਾ ਨਾਂ ਲੈ ਲਓ ਤੇ ਸਾਰੇ ਕਹਿਣ ਲੱਗ ਪੈਂਦੇ ਵਾਈ ਆ ਜੀ, ਵਾਈ ਆ, ਵਾਈ ਚੜ ਗਿਆ ਅੱਜ ਕੱਲ ਮਾਵਾਂ ਨੂੰ।
ਹੂੰ। ਪਿਛਲੇ ਗੱਲਾਂ ਹੁਣ ਹੈ ਨਹੀਂ ਆ।
ਹੈ ਨਹੀਂ ਆ।
ਖਿਚੜੀ ਖਾਣੀ ਬਣਾ ਬਣਾ ਖਿਚੜੀ
ਮਾਵਾਂ ਦੀ ਪਾ ਕੇ ਮਾਵਾਂ ਦੇ ਵਿੱਚ
ਯਾਰ ਇਹਨੇ
ਤੇ ਜਿਆਦੇ
ਮਾਂ।
ਬੜੀ ਖਿਚੜੀ ਬਣਦੀ ਹੁੰਦੀ ਸਾਡੇ
ਮਾਂਹ ਪਾਉਣੇ।
ਹੂੰ।
ਮੇਰੇ ਪੇਕੇ।
ਬਹੁਤ
ਤੇ ਦੇਸੀ ਘਿਓ, ਹਾਂ, ਭੜੋਲੀ ਚ ਪਾ ਦੇਣੀ।
ਸਾਡੀ ਮਾਂ ਜੀ ਕਹਿੰਦੀ ਅੱਗ ਪਾਈ ਜਾਣੀ ਭੜੋਲੀ ਦੇ ਉੱਤੇ ਰੱਖੀ ਜਾਣੀ, ਪਾਈ ਜਾਣੀ ਤੇ ਰਿੱਝ ਰਿੱਝ ਕੇ ਲਾਲ।
ਆਂਟੀ ਭੜੋਲੀ ਵਾਂਗੂ ਐਤਕਾਂ ਅਸੀਂ ਐਵੇਂ ਰੋਹ ਦੀ ਖੀਰ ਬਣਾਈ ਮੇਰੀ ਮੰਮੀ ਨੇ।
ਹੂੰ
ਮੰਮੀ ਕਹਿੰਦੀ ਇੱਥੇ ਬਾਲਟੇ 'ਚ ਗੋਹੇ ਪਾ ਕੇ ਬੇਬੀ ਰੱਖ ਦੇ, ਮੈਂ ਆਪੇ ਮੈਂ ਲਾਈ ਜਾਊਂਗੀ। ਮੈਂ ਏਦਾਂ ਦਾ ਆਂਟੀ ਇੰਨੀ ਸੋਹਣੀ ਉਹ ਬਣੀ, ਸਵਾਦ ਵੀ ਬੜੀ ਬਣੀ।
ਆਸ ਤੇ ਬਣੀ ਨਾ।
ਹੂੰ ਹੂੰ
ਹਾਂ, ਆਸਤੇ ਮਿੰਟੋ ਮਿੰਟੀ।
ਗੈਸ ਤੇ ਤੇ ਬਸ ਉਹ ਗੱਲ ਵੀ ਉਸੇ ਫਟਾਫਟ ਫਟਾਫਟ।
ਫਟ ਫਟਾਫਟ।
ਤੇ ਦਾਲ ਵੀ ਕਿਤੇ ਤੌੜੀਆਂ 'ਚ ਬਣਦੀ ਹੁੰਦੀ ਸੀ, ਸਾਡੇ ਸਾਹਮਣੇ ਦੀ ਗੱਲ ਆ।
ਹੂੰ
ਮੇਰੀ ਦਾਦੀ ਨੇ ਆਲਾ ਬਣਾਇਆ ਹੋਣਾ, ਵਿੱਚ ਉਹਨਾਂ ਨੇ ਭੜੋਲੀ ਬਣਾਈ ਹੋਣੀ, ਉੱਥੇ ਦੁੱਧ ਦਿੱਤਾ ਕਰਨਾ, ਉੱਥੇ ਹੀ ਦਾਲ ਧਰ ਦੇਣੀ।
ਆਂਟੀ ਵੇ ਦੀਦੀ ਵੇਖ ਲਾ।
ਹੂੰ।
ਤੇ ਮੇਰੀ ਮੰਮੀ ਨੇ ਜਦੋਂ ਵੀ ਦੁਪਹਿਰਾਂ ਜਿਹੀਆਂ ਹੋਣੀਆਂ ਨਾ, 12 ਕੁ ਵਜਣੇ, ਤੇ ਉਹ ਮਾਵਾਂ ਦੀ ਦਾਲ ਦੀ ਖਿਚੜੀ ਬਣਾ ਦੇਣੀ, ਫਣਫਣੀ ਜਿਹੀ ਬਣਨੀ।
ਕਿੰਨੀ ਉੱਚੀ, ਇੰਨੀ ਉੱਚੀ ਭੜੋਲੀ ਬਣੀ, ਇੰਨੀ ਉੱਚੀ ਹੁੰਦੀ ਨਹੀਂ, ਖਲੋ
ਹਾਂ
ਦੀਦੀ ਪਰ ਉਹ ਮਾਵਾਂ ਦੀ
ਕੇ ਰੱਖ ਦਈਦੇ, ਗੋਹੇ ਲਾ ਕੇ ਰੱਖ ਲਈਦੀ।
ਹਾਂ,
ਦਾਲ ਆਂਟੀ ਰਿੱਝ ਰਿੱਝ ਲਾਲ ਵੀ ਹੋਈ ਹੁੰਦੀ ਹੈ ਨਾ।
ਹੋ ਜਾਂਦੀ।
ਹੂੰ।
ਤੇ ਵਿੱਚ ਘਿਓ ਦੇਸੀ, ਨਾਲ ਹੀ ਦੇਸੀ ਘਿਓ ਪਾ ਦੇਣਾ ਤੇ ਇੰਨੀ ਸਵਾਦ ਲੱਗਣੀ ਕਿਤੇ।
ਹੁਣ ਤੇ ਦੇਗੀ ਮਿਰਚਾਂ ਪਾ ਪਾ ਲਾਲ ਕਰਦੇ।
ਹੁਣ ਉਹ ਸਵਾਦ ਹੀ ਨਹੀਂ ਰਹਿ ਗਿਆ ਵੀਡੀਓ ਬਣਾਉਣਗੇ।
ਉਧਰ ਪੁੱਤ।
ਗੈਸਾਂ 'ਚ ਵੀ ਅੱਗ ਨਿਕਲਦੀ ਹੁਣ, ਤੇ ਜੇ ਕੂਕਰਾਂ 'ਚ ਸੀਟੀਆਂ ਮਰਵਾਓ ਤਾਂ ਉਹ ਵੀ ਅੱਗ ਹੀ ਨਿਕਲ ਜਾਂਦੀ, ਚੀਜ਼ਾਂ ਦਾ ਅਸਰ ਨਿਕਲ ਜਾਂਦਾ ਵਾ।
ਹੂੰ। ਗੈਸ ਬਣ ਜਾਂਦੀ ਵਿੱਚ। ਹੂੰ। ਕੋਈ ਨੀ ਹੁਣ ਹਿਸਾਬ ਕਿਤਾਬ ਰਹਿ ਗਿਆ।
ਮਨਪ੍ਰੀਤ, ਇੱਧਰ ਗੱਲ ਕਰੋ ਹੁਣ। ਵਸਦਾ ਪੰਜਾਬ ਮਨਜੋਤ ਸਿੰਘ ਦਾ ਚੈਨਲ।
ਬਸ ਦਾ ਪੰਜਾਬ ਦੇਤਾ ਇਹਨੂੰ, ਕਿਉਂਕਿ ਲੜਾਈ ਹੋਣ ਡਈ ਸਾਡੀ ਸਕ੍ਰਿਪਟ ਤੋਂ।
ਹਾਂ।
ਹਾਂ,
ਸਾਡੇ ਰਲਦੇ ਨਹੀਂ, ਖੈਰਾਂ ਨਹੀਂ ਰਲਦੇ, ਸਟੋਰੀ ਨਹੀਂ ਰਲਦੀ।
ਬਿਆਨ ਨਹੀਂ ਰਲਦੇ ਤੁਹਾਡੇ ਦੋਵਾਂ ਜਣਿਆਂ ਦੇ।
ਵਿਚਾਰ ਨਹੀਂ ਰਲਦੇ।
ਹੂੰ।
ਹਾਂ, ਵਿਚਾਰ
ਵਿਚਾਰ
ਵਿਚਾਰ ਨਹੀਂ ਰਲਦੇ।
ਵਿਚਾਰ ਨਹੀਂ ਰਲਦੇ।
ਇਹ ਵਸਦਾ ਪੰਜਾਬ ਹੋ ਗਿਆ ਮਨਜੋਤ ਦਾ।
ਇਹ ਕਹਿੰਦੇ ਇਹਨਾਂ ਨੂੰ ਹੁੰਦਾ ਵਾ ਵੀ ਸੀਨ ਆਹ ਘਰ ਬਣਾ ਲਈਏ, ਉਹ ਘਰ ਬਣਾ ਲਈਏ, ਉਹ ਘਰ ਬਣਾ ਲਈਏ।
ਹੂੰ
ਮੈਨੂੰ ਹੁੰਦਾ ਵਾ ਵੀ ਬਾਹਰ ਦੀ ਲੋਕੇਸ਼ਨ ਲੈ ਲਈਏ। ਕਾਸ਼ ਕਿਤੇ ਮੈਂ ਮੁੰਡਾ ਹੁੰਦੀ ਨਾ, ਤੇ ਫਿਰ ਮੈਂ ਬੜਾ ਕੁਝ ਕਰਿਆ ਕਰਨਾ ਸੀ।
ਹੂੰ। ਕਰਨਾ ਸਹੀ ਗੱਲ ਆ।
ਨਾ, ਇਹ ਮੇਰਾ ਸੁਭਾਅ ਹੀ ਨਹੀਂ ਰਲਦਾ ਸਾਡਾ। ਮੇਨ ਗੱਲ ਕੀ ਹੈ, ਦੂਜਾ ਮਾਰਾ ਸੀਨ ਚੁੱਕਣ ਦਾ ਕੰਮ ਹੀ।
ਤੇ ਪੰਜਾਬੀ ਲਾਈਫ ਤੇਰਾ ਮਨਪ੍ਰੀਤ
ਹਾਂ।
ਪੰਜਾਬੀ ਲਾਈਫ ਮੇਰਾ।
ਕੱਲੀ ਦਾ ਸਾਰਾ ਕੁਛ, ਤੇ ਉਹਦਾ ਵਸਦਾ ਪੰਜਾਬ ਕੱਲੇ ਦਾ ਸਾਰਾ ਕੁਛ।
ਹਾਂ ਹਾਂ।
ਨਹੀਂ, ਕੈਮਰਾ ਮੈਂ ਫੜਨਾ ਬਣਾ, ਮੈਂ ਸੀਨ ਕਿਦਾਂ।
ਨਾ ਨਾ ਨਾ, ਜਦੋਂ ਮੈਂ ਚੈਨਲ ਵੰਡ ਲਏ ਫਿਰ ਕੋਈ।
ਚੱਲ ਗੁਆਂਢੀਆਂ ਵਾਂਗੂ ਹੈਲਪ ਕਰ ਦਿਆ ਕਰੋ।
ਚੱਲ ਮੈਂ ਕੈਮਰਾ ਮੈਂ ਰੱਖ ਲੂੰਗਾ।
ਹੂੰ।
ਚੱਲ ਰੱਖ ਲੈ।
ਕੀ ਆਨੀ, ਚੀਟਿੰਗ ਨਹੀਂ ਹੋਣੀ?
ਹੈਂ?
ਚੀਟਿੰਗ ਨਹੀਂ ਹੋਣੀ।
ਮੈਂ ਤੇ ਚੀਟਿੰਗ ਕਹਿਣੀ, ਤੁਸੀਂ ਟੀਚਿੰਗ ਕਹੀ ਜਾਂਦੇ।
ਮੈਂ ਟੀਚਿੰਗ ਕਹੀ ਜਾਂਦੀ, ਮੈਨੂੰ ਨਹੀਂ ਪਤਾ ਲੱਗਣਾ ਟੀਚਿੰਗ ਹੁੰਦੀ ਕਿ ਚੀਟਿੰਗ, ਅੰਗਰੇਜ਼ੀ ਨਹੀਂ ਨਾ ਇੰਨੀ ਆਉਂਦੀ ਮੈਨੂੰ ਤਾਂ ਕਰਕੇ।
ਹਾਂ।
ਚਲੋ ਹੁਣ ਭੈਣ ਭਰਾ ਵੀ ਸਾਰੇ ਦੱਸ ਦੇਣਗੇ ਵੀ ਇਹਨਾਂ ਨੂੰ ਵੱਖੋ ਵੱਖਰੇ ਕਰੀਏ ਕਿ ਇਕੱਠੇ ਰਹਿਣ ਦੀਏ ਸਾਰਿਆਂ ਨੂੰ, ਦੋਵਾਂ ਜਾਣਿਆਂ ਨੂੰ।
ਹਾਂ।
ਨਹੀਂ ਹੋਣਾ ਵਾ, ਇਹ ਆਪਣਾ ਹੀ ਫੈਸਲਾ ਵਾ।
ਹੈਂ? ਕਰਨਾ ਹੀ ਕਰਨਾ ਵੱਖੋ ਵੱਖਰਾ।
ਹੁਣ ਭੈਣ ਭਰਾਵਾਂ ਵਿਚਾਰਿਆਂ ਨੂੰ ਕੀ ਪਤਾ
ਹੂੰ
ਹਾਂ।
ਵੀ ਕੀ ਬੀਤਦੀ ਹੈ ਘਰ ਵਿੱਚ।
ਹੂੰ। ਪਰ ਹੁਣ ਪਤਾ ਲੱਗਣ ਡਿਆ ਨਾ ਜਿੱਦਾਂ ਤੁਸੀਂ ਗੱਲਾਂ ਕਰਨ ਡਏ ਆ।
ਆਹੋ, ਹੁਣ ਇੱਕੋ ਸੀਨ ਨੂੰ ਲੈ ਕੇ ਮੈਂ ਕਹਿਣ ਡਈ ਵੀ ਉਹ ਸੀਨ ਬੰਬੀ ਤੇ ਕਰਨੇ ਆ।
ਨਹੀਂ।
ਹੂੰ
ਜਿੱਦਾਂ ਹੁਣ ਮਤਲਬ ਮੈਂ ਉੱਥੇ ਹਨਾ ਇਹਨੂੰ ਬੁਲਾਉਂਗੀ, ਇਹਨੂੰ ਮੈਂ ਇਹਨਾਂ ਦੇ ਘਰ ਥੋੜਾ ਆਉਂਗੀ।
ਹੂੰ।
ਇਹ ਕਹਿੰਦਾ ਤੂੰ ਸਾਡੇ ਘਰ ਆ।
ਆ ਵੀ ਜਾਂਦੀਆਂ ਕੁੜੀਆਂ।
ਮੈਂ ਕਿਉਂ ਆਵਾਂ ਤੁਹਾਡੇ ਘਰ ਭਲਾ?
ਮੈਂ ਇਸ ਚੀਜ਼ ਹੋ ਸੋਚਿਆ ਸੀ ਕਿ ਮੈਨੂੰ ਸੁਪਨਾ ਪਹਿਲਾਂ ਹੀ ਆ ਜਾਏ ਇੱਕ ਚੀਜ਼ ਦਾ।
ਮਨਪ੍ਰੀਤ ਆ ਗਈ ਆ।
ਬਹੁਤ ਵੱਡਾ ਬਦਮਾਸ਼ ਹੈ ਨਾ ਕਿ।
ਲੋਕੀ ਆਂਦੇ ਆ ਕਿ ਹੱਥ ਕਰਾਉਂਦਾ ਮਨਜੋਤ।
ਨਹੀਂ, ਬਦਮਾਸ਼ ਬਣਿਆ ਵੀ ਹੈ ਨਾ, ਵੀਡੀਓ 'ਚ ਬਦਮਾਸ਼ ਬਣਿਆ ਵੀ ਹੈ।
ਆਹੋ।
ਨਹੀਂ, ਲੋਕੀ ਆਂਦੇ ਕਿ ਬਹੁਤ ਹੱਥ ਕਰਾਉਂਦਾ ਮਨਜੋਤ।
ਆਹੋ, ਹੱਥ ਕਰਾਉਣਾ ਹੀ ਆ, ਮੈਂ ਹੈ ਇਦਾਂ ਦਾ ਵਾਂ।
ਆਹੋ, ਹੈ ਨਹੀਂ ਏਦਾਂ ਦਾ।
ਸ਼ਕਲ ਮੇਰੀ ਸ਼ਕਲ ਭੋਲੀ ਆ, ਮੈਂ ਹੈ ਇਦਾਂ ਦਾ ਹੀ ਆ।
ਕੀ ਆਂਦੇ ਦੇ ਉੱਤੋਂ ਉੱਤੋਂ ਭੋਲਾ ਤੇ ਵਿੱਚੋਂ ਵਿੱਚੋਂ ਗੋਲਾ।
ਆਹ ਆਹ
ਬੰਬ ਦਾ ਗੋਲਾ।
ਆਹੋ, ਉੱਤੋਂ ਭੋਲਾ ਤੇ ਵਿੱਚੋਂ ਗੋਲਾ।
ਆਹੋ। ਸਮਨੀ, ਫੋਨ ਕਿੱਥੇ ਮੇਰਾ?
ਸਮਰੀਤ, ਤੂੰ ਦੱਸ ਆਪਣੇ ਮੰਮੀ ਪਾਪਾ ਦੇ ਵਿਚਾਰ, ਕੀ ਕਹਿਣਾ ਚਾਹੁੰਦੇ ਤੁਸੀਂ?
ਇਹਨਾਂ ਨੇ ਪਾਪਾ ਵਾਲੀ ਸਾਈਡ ਹੀ ਜਾਣਾ ਵਾ ਕਿਉਂਕਿ ਪੇਪਰ ਚੱਲਣ ਦੇ ਆ ਤੇ ਹਾਲ ਇਹਨਾਂ ਦਾ ਮਾੜਾ ਹੀ।
ਤੇ ਮੈਂ ਤੇ ਮੇਰਾ ਮੁੰਡਾ ਇੱਥੇ ਤੇ ਮੁੰਡਾ ਕਹਿੰਦਾ ਮੰਮਾ ਨੂੰ ਭੇਜਣਾ ਕੈਨੇਡਾ ਤੇ ਸਮਰੀਤ ਨੂੰ ਕੈਨੇਡਾ ਭੇਜਣਾ।
ਗੁਰਵਰ, ਦੱਸ ਦੇ ਕਿੰਨੇ ਜਾਣਾ ਕੈਨੇਡਾ?
ਕਿੰਨੇ ਜਾਣਾ ਕੈਨੇਡਾ?
ਕਿੰਨੇ ਹੈ?
ਕਿੰਨੇ ਜਾਣਾ ਕੈਨੇਡਾ? ਮੰਮਾ ਨੇ ਤੇ ਦੀਦੀ ਨੇ। ਮੈਂ ਚੱਲਿਆ ਕੈਨੇਡਾ।
ਜਦੋਂ ਮੁੜ ਕੇ ਮੰਮਾ ਨੇ,
ਹੈਂ, ਮੰਮਾ ਕੋ ਤੇ ਹੁਣ ਬੈਂਡ ਵੀ ਨਹੀਂ ਲੈ ਜਾਣੇ ਭਰਾਵਾ।
ਜਦੋਂ ਮੰਮਾ ਨੇ ਵੀਡੀਓ ਕਾਲ ਕੀਤੀ ਕੈਨੇਡਾ ਜਾ ਕੇ, ਫਿਰ ਮੁੰਡੇ ਨੇ ਕਹਿਣਾ ਮੈਨੂੰ ਹੁਣੇ ਲੈ ਜਾ ਮੰਮਾ ਜੀ, ਲੈ ਜਾਓ ਮੈਨੂੰ, ਦੁੱਧੂ ਦੋ।
ਆਹੋ।
ਦੁੱਧੂ ਕਿੱਥੋਂ ਲਏਗਾ ਮਾਮਾ?
ਨਿੱਕੀ ਕੰਮ ਮੈਂ ਵੱਡਾ ਹੋ ਗਿਆ, ਮੈਂ ਛੂਲੇ ਪੈ ਗਿਆ ਵਾਂ।
ਮਾਂ ਦਾ ਦੁੱਧੂ ਕਿੱਥੋਂ ਲਏਗਾ ਫਿਰ?
ਕਿਆ ਮੈਂ ਛੂਲੇ ਪੈ ਗਿਆ ਵਾਂ।
ਬੋਲ।
ਦੁੱਧੂ ਅੱਗੇ ਪਿਓ ਪਿਆਲਦਾ ਰਾਤ ਨੂੰ।
ਬੋਤਲਾਂ ਭਰ ਭਰ ਕੇ ਉਹ ਪਿਆਲਦਾ।
ਨੈਪੀ ਮੈਂ ਚੇਂਜ ਕਰਦਾ ਰਾਤ ਉੱਠ ਉੱਠ।
ਆਹੋ, ਤੇ ਫਿਰ ਕਰਨੇ ਪੈਂਦੇ ਕਿ ਇਹਦੇ ਵਿੱਚ ਕਿਹੜੀ ਗੱਲ ਆ।
ਅੱਜ ਕੱਲ ਵੀ ਮੈਂ ਕੀਤਾ, ਪਰਸੋਂ ਵੀ ਮੈਂ ਕੀਤਾ।
ਕੱਲ ਕੱਲ ਨਹੀਂ ਭੈਣ ਜੀ ਕੀਤਾ, ਕੱਲ ਮੈਂ ਕੀਤਾ ਸੀ।
ਨਹੀਂ ਤੇ ਜਿਹੜੇ 3 ਸਾਲ ਮੈਂ ਪਾਲ ਛੱਡਿਆ ਉਹ।
ਉਹ ਤਾਂ ਨਿੱਕਾ ਹੁੰਦਾ ਸੀ, ਹੁਣ ਤਾਂ ਵੱਡਾ ਹੋ ਗਿਆ।
ਹਾਂ।
ਚੱਲ ਨਿੱਕਾ ਹੁੰਦਾ ਮਨਪ੍ਰੀਤ ਤੇਰਾ ਹੀ ਵੱਡਾ ਹੋਇਆ, ਹੁਣ ਇਹਦਾ ਹੋ ਗਿਆ ਨਾ।
ਹਾਂ ਹਾਂ, ਠੀਕ ਆ।
ਹੁਣ ਨਹੀਂ, ਹੁਣ ਨਹੀਂ ਰਹਿੰਦਾ ਮੇਰੇ ਤੋਂ ਬਿਨਾਂ ਇਹ।
ਠੀਕ ਆ ਗੱਲ।
ਪੜਾਉਣਾ ਵੀ ਇਹਨੂੰ ਤੁਸੀਂ ਆ।
ਹਾਂ, ਅਸੀਂ ਪੜਾਉਣਾ ਹੀ ਨਹੀਂ।
ਆਪ ਨੂੰ ਭਾਵੇਂ ਪੜ੍ਹਨਾ ਨਾ ਆਉਂਦਾ, ਮਨਜੋਤ ਨੂੰ ਨਹੀਂ ਮੈਨੂੰ ਲੱਗਦਾ ਇੰਨਾ ਪੜ੍ਹਨਾ ਆਉਂਦਾ।
ਨਹੀਂ ਨਹੀਂ, ਮੈਂ ਲਾਇਕ ਹਾਂ।
ਆਉਂਦਾ ਹੀ ਆ।
ਹੈਂ?
ਆਉਂਦਾ ਪਰ ਲਿਖਾਈ ਦੀ ਸਮਝ ਨਹੀਂ ਆਉਂਦੀ।
ਆ ਲਿਖਾਈ ਦੀ ਮੈਨੂੰ ਹੁਣੇ ਦਿਖਾ ਲੈਣ ਡਿਆ ਸੀ, ਮੈਂ ਤੇ ਇਹੋ ਕਹਿੰਦਾ ਕਾਢਾ ਛੱਡਿਆ ਹੁੰਦਾ ਭਰਾ, ਮੈਨੂੰ ਨਹੀਂ ਸਮਝ ਲੱਗਣੀ ਕੀ ਕੀਤਾ ਤੂੰ।
ਆਹੋ। ਨਾ ਉਹ ਜਿਹੜੀ ਏਦਾਂ ਏਦਾਂ ਕਰਕੇ ਲੀਕਾਂ ਮਾਰੀਆਂ ਨਾ, ਮੈਂ ਕਿਹਾ ਹਾਏ ਹਾਏ, ਕਾਪੀ ਤੇ ਕੀ ਕਰਤਾ ਵਾ।
ਹੂੰ ਹੂੰ।
ਉਹ ਏਦਾਂ ਦਾ ਕਰਕੇ ਤੇ ਕਾਲਮ ਬਣਾਏ ਆ।
ਪਰ ਅੱਖਰ ਵੀ ਨਹੀਂ ਦਿਖਣ ਡਏ ਮਾਸਾ ਵੀ।
ਆਹੋ।
ਉਹ ਪੈਨ ਨਹੀਂ ਲੱਭਾ ਮੈਨੂੰ, ਮੈਂ ਲਾਲ ਪੈਨ ਦਾ ਕਰਤਾ ਫਿਰ ਹਿਸਾਬ।
ਉਹ ਡਾਕਟਰਾਂ ਵਾਲੀ ਹੈ ਨਾ ਰਾਈਟਿੰਗ।
ਰਾਹੋ, ਡਾਕਟਰ ਡਾਕਟਰ।
ਬਹਾਨਾ ਡਾਕਟਰ ਹੀ ਪਰ ਨਹੀਂ,
ਜ਼ਿਆਦਾ ਪੜ੍ਹ ਲਿਖ ਗਿਆ।
ਮੈਂ ਪੜਿਆ ਨਾ, ਲਿਖਿਆ ਨਹੀਂ ਨਾ ਹੈਗਾ।
ਗੱਲ ਸੁਣ, ਪੜ੍ਹਨਾ ਹੈਗਾ ਹੀ ਵਿਚਾਰੇ ਨੇ, ਪੜ੍ਹ ਕੇ ਤੇ ਡਾਕਟਰ ਬਣਨਾ ਸੀਗਾ, ਫਿਰ ਘਰ ਦੀ ਆਰਥਿਕ ਤੰਗੀ ਕਰਕੇ ਪਲੇਅਰ ਬਣ ਗਏ।
ਹਾਂ।
ਨਹੀਂ, ਇੱਕ ਕਹਿੰਦੇ ਨਹੀਂ ਵੀ ਡਾਕਟਰ ਕੋ ਦੋ ਡਾਕਟਰ ਨੇ ਉਹ ਜਿੱਦਾਂ ਦਵਾਈ ਲਿਖੀ, ਉਹ ਲੈਣ ਚਲ ਗਿਆ ਤੇ ਉਹ ਆਂਦਾ ਵੀ ਡਾਕਟਰ ਦੇ ਦਵਾਈ ਕੀ ਲਿਖੀ ਤੇ ਕੁਛ ਨਹੀਂ। ਮੁੜ ਕੇ ਫੇਰ ਡਾਕਟਰ ਕੋ ਗਿਆ, ਆਂਦਾ ਮੈਂ ਤੇ ਪੈਨ ਖੋਰ ਕੇ ਵੇਖਿਆ ਸੀ, ਉਹ ਇੰਝ ਇੰਝ ਜਿਹੜੀਆਂ ਲੀਕਾਂ ਮਾਰੀਆਂ ਸੀ।
ਆਹ। ਆਹੋ।
ਏਦਾਂ ਮਨਜੋਤ ਦੀ ਵੀ ਉਹ ਲਿਖਾਈ ਡਾਕਟਰਾਂ ਵਾਲੀ ਫਿਰ।
ਆਹ।
ਹਾਂ, ਆ ਜਾਓ।
ਚਲੋ ਫਿਰ ਬਣਾਈਏ ਵੀਡੀਓ। ਚਲੋ, ਓਕੇ ਜੀ।
ਇਹ ਨਹੀਂ ਭਰਿਆ।
Let's go.